ਦੋਸਤੋ, ਇਹ ਜ਼ਿੰਦਗੀ ਇੱਕ ਗੇਮ ਹੈ ਔਰ ਇਹ ਧਰਤੀ ਇੱਕ ਸਕੂਲ ਹੈ। ਇਸ ਧਰਤੀ ਦੇ ਇਸ ਸਕੂਲ ਦੇ ਵਿੱਚ ਇਹ ਜਿਹੜਾ ਜੀਵਨ ਹੈ, ਇਹ ਇੱਕ ਗੇਮ ਹੈ, ਇੱਕ ਖੇਡ ਹੈ, ਗੇਮ ਆਫ ਲਾਈਫ। ਜੋ ਤਾਂ ਇਹਨੂੰ ਜਾਣ ਜਾਂਦਾ ਹੈ, ਉਹਦੇ ਲਈ ਗੇਮ ਨੂੰ ਜੀ ਕੇ ਅਵੇਅਰਨੈਸ ਨਾਲ ਉਸ 'ਚ ਜਿੱਤ ਹਾਸਿਲ ਕਰਨੀ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ, ਬਲਕਿ ਉਸ ਨਾਲੋਂ ਕਿ ਅਸੀਂ ਕਿਸੇ ਨੂੰ ਬਲੇਮ ਕਰੀਏ ਜਾਂ ਕਿਸੇ ਨੂੰ ਦੋਸ਼ੀ ਠਹਿਰਾਈਏ। ਇਸ ਗੇਮ ਆਫ ਲਾਈਫ ਨੂੰ ਜੀਣ ਦੇ ਦੋ ਤਰੀਕੇ ਹੈ। ਜਾਂ ਤਾਂ ਅਸੀਂ ਜੀਵਨ ਦੇ ਵਿੱਚ ਸਾਡੇ ਜੋ ਵੀ ਹੋ ਰਿਹਾ ਹੈ, ਉਸ ਵਿੱਚ ਆ ਰਹੀ ਪਰਿਸਥਿਤੀਆਂ ਨੂੰ ਕਿਸੇ ਹੋਰ ਵੱਲ ਬਲੇਮ ਕਰਕੇ ਉਸ ਨੂੰ ਕਸੂਰਵਾਰ ਮੰਨੀਏ, ਜਾਂ ਫਿਰ ਸਾਡੇ ਜੀਵਨ 'ਚ ਜੋ ਵੀ ਹੋ ਰਿਹਾ ਹੈ ਉਸ ਨੂੰ ਇੱਕ ਲਰਨਿੰਗ ਲੈ ਕੇ, ਇੱਕ ਸੀਖ ਲੈ ਕੇ, ਉਸ ਤੋਂ ਸਿੱਖ ਕੇ ਆਪਣੇ ਆਪ ਨੂੰ ਉਸ ਵਿੱਚੋਂ ਬੈਸਟ ਵਰਜ਼ਨ ਆਪਣਾ ਬਣਾ ਕੇ ਉਸ ਚੋਂ ਬਾਹਰ ਨਿਕਲੀਏ। ਇਹ ਸਾਡੇ ਉੱਤੇ ਨਿਰਭਰ ਕਰਦਾ ਹੈ ਔਰ ਇਹ ਜੀਵਨ ਜੀਣ ਦੀ ਕਲਾ ਸਾਡੇ ਉੱਤੇ ਹੈ ਕਿ ਆਪਾਂ ਇਸ ਜੀਵਨ ਨੂੰ ਕਿਸ ਕਲਾ ਨਾਲ ਜੀਣਾ ਹੈ। ਅੱਜ ਸਾਡੇ ਨਾਲ ਇੱਕ ਐਸੇ ਗੈਸਟ ਨੇ, ਇੱਕ ਐਸੇ ਮਾਸਟਰ ਨੇ, ਇੱਕ ਐਸੇ ਧਿਆਨੀ ਨੇ, ਜਿਨ੍ਹਾਂ ਨੇ ਇਸ ਗੇਮ ਆਫ ਲਾਈਫ ਦੇ ਵਿੱਚ ਜਦ ਉਹਨਾਂ ਦੇ ਇੱਕ ਐਸੀ ਪਰਿਸਥਿਤੀ ਆਈ ਜਿਸ ਨੂੰ ਅਕਸਰ ਲੋਕ ਦੋਸ਼ੀ ਠਹਿਰਾ ਕਰ, ਆਪਣੇ ਆਪ ਨੂੰ ਨਿਰਭਰ ਕਰਾ ਕਰ, ਆਪਣੇ ਆਪ ਨੂੰ ਅਬਲਾ ਮੰਨ ਕੇ ਢਾਹ ਕੇ ਬਹਿ ਜਾਂਦੇ ਨੇ, ਪਰ ਸਾਡੇ ਵਿੱਚ ਅੱਜ ਐਸੇ ਧਿਆਨੀ ਮੌਜੂਦ ਨੇ ਜਿਨ੍ਹਾਂ ਨੇ ਇਸ ਵਿੱਚੋਂ ਸੀਖ ਹਾਸਿਲ ਕੀਤੀ ਤੇ ਆਪਣੇ ਆਪ ਨੂੰ ਇਸ ਪਰਿਸਥਿਤੀ ਵਿੱਚ ਆਪਣੇ ਆਪ ਨੂੰ ਬੈਸਟ ਬਣਾਇਆ, ਆਪਣੇ ਆਪ ਨੂੰ ਅੱਗੇ ਵਧਾਇਆ, ਆਪਣੇ ਆਪ ਨੂੰ ਪੋਜ਼ਿਟਿਵ ਬਣਾਇਆ। ਕਿਸ ਤਰ੍ਹਾਂ, ਆਈਏ ਜਾਣਦੇ ਹਾਂ। ਪਰ ਇਸ ਤੋਂ ਪਹਿਲੇ ਆਪਾਂ ਜਾਣ ਲੈਂਦੇ ਹਾਂ ਕਿ ਉਹਨਾਂ ਦੇ ਜੀਵਨ 'ਚ ਕੀ ਪਰਿਸਥਿਤੀ ਆਈ। ਜੀ ਹਾਂ ਦੋਸਤੋ, ਸਾਡੇ ਨਾਲ ਜੋ ਧਿਆਨੀ ਨੇ, ਉਹ ਇੱਕ ਬਹੁਤ ਹੀ ਸ਼ਕਤੀਸ਼ਾਲੀ ਲੇਡੀ ਨੇ, ਜੋ ਕਿ ਅੱਜ ਵਰਿੱਧ ਆਸ਼ਰਮ 'ਚ ਬਹਿ ਕੇ ਧਿਆਨ ਨੂੰ ਆਪਣੇ ਜੀਵਨ 'ਚ ਲਿਆਏ ਨੇ ਤੇ ਵਰਿੱਧ ਆਸ਼ਰਮ ਦੇ ਵਿੱਚ ਜਿਹੜਾ ਜੀਵਨ ਉਹ ਜੀ ਰਹੇ ਨੇ, ਉਸ ਨੂੰ ਅਭਿਸ਼ਾਪ ਨਾ ਮੰਨ ਕੇ ਇੱਕ ਵਰਦਾਨ ਸਮਝ ਕੇ ਆਪਣੇ ਜੀਵਨ ਨੂੰ ਸਵਾਰ ਰਹੇ ਨੇ, ਆਪਣੇ ਜੀਵਨ ਨੂੰ ਨਿਹਾਰ ਰਹੇ ਨੇ। ਆਓ ਸਵਾਗਤ ਕਰਦੇ ਹਾਂ ਕਿਰਨ ਮੈਡਮ ਦਾ। ਨਮਸਤੇ ਕਿਰਨ ਮੈਡਮ।
ਨਮਸਕਾਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ ਕਿਰਨ ਮੈਡਮ, ਤੁਸੀਂ ਧਿਆਨ ਦੇ ਵਿੱਚ ਕਿਸ ਤਰ੍ਹਾਂ ਆਏ ਤੇ ਆਪਣੀ ਧਿਆਨ ਦੀ ਯਾਤਰਾ ਬਾਰੇ ਅੱਜ ਸਾਡੇ ਸਾਰਿਆਂ ਨਾਲ ਆਪਣਾ ਸਫ਼ਰ ਸਾਂਝਾ ਕਰੋ।
ਮੈਂ ਆਪਣੀ ਧਿਆਨ ਦੀ ਯਾਤਰਾ, ਮੈਨੂੰ ਨਹੀਂ ਪਤਾ ਸੀ ਕਿ ਧਿਆਨ ਕੀ ਚੀਜ਼ ਹੁੰਦੀ ਹੈ। ਮੈਨੂੰ ਇਸ ਬਾਰੇ ਕੁਝ ਨਹੀਂ ਪਤਾ ਸੀ। ਮੇਰੀ ਕੋਈ ਪਰਿਸਥਿਤੀ ਐਸੀ ਆਈ ਔਰ ਮੈਂ ਇਸ ਸਵਾਮੀ ਵਿਵੇਕਾਨੰਦ ਆਸ਼ਰਮ ਚ ਆਈ ਔਰ ਮੈਂ ਲੁਧਿਆਣਾ ਦੀ ਰਹਿਣ ਵਾਲੀ ਹਾਂ ਔਰ ਮੈਨੂੰ ਲੁਧਿਆਣੇ 'ਚ ਨਹੀਂ ਪਤਾ ਸੀ ਕੋਈ ਪਿਰਾਮਿਡ ਹੈ। ਤੇ ਮੈਂ ਜਦੋਂ ਇੱਥੇ ਆਈ ਤੇ ਮੈਂ ਜਦੋਂ ਇਹਦੀ ਦਹਿਲੀਜ਼ ਨੂੰ ਪੈਰ ਰੱਖਿਆ, ਮੈਨੂੰ ਅੰਤਰ ਆਤਮਾ ਤੋਂ ਆਵਾਜ਼ ਆਈ ਕਿ ਮੇਰਾ ਸਹੀ ਸਥਾਨ ਇਹੀ ਹੈ। ਔਰ ਉਸ ਦੇ ਬਾਅਦ ਮੈਂ ਦੋ ਦਿਨ ਆਪਣੇ ਆਪ 'ਚ ਰਹੀ। ਫਿਰ ਮੈਂ ਜਦ ਪਿਰਾਮਿਡ ਗਈ ਤੇ ਮੈਨੂੰ ਉੱਥੇ ਦੱਸਿਆ ਗਿਆ ਕਿ ਇੱਥੇ ਧਿਆਨ ਲੱਗਦਾ ਹੈ। ਤੇ ਮੈਂ ਪੁੱਛਿਆ, ਧਿਆਨ ਕੀ ਹੁੰਦਾ ਹੈ? ਤੇ ਉਹਨਾਂ ਨੇ ਕਿਹਾ ਕਿ ਧਿਆਨ ਹੁੰਦਾ ਹੈ ਇੱਕ ਆਨਾਪਾਨਾ ਸਤੀ, ਸਾਂਸ ਲੈਣਾ ਤੇ ਸਾਂਸ ਨੂੰ ਛੋੜਨਾ ਔਰ ਸਹਿਜ ਦਾ ਨਾਲ ਆਪਣੀਆਂ ਅੱਖਾਂ ਬੰਦ ਕਰਨੀਆਂ, ਪੈਰਾਂ ਨੂੰ ਕ੍ਰਾਸ ਕਰਨਾ, ਹੱਥਾਂ ਨੂੰ ਕ੍ਰਾਸ ਕਰਨਾ। ਤਾਂ ਮੈਂ ਧਿਆਨ 'ਚ ਛੇ ਫਰਵਰੀ ਨੂੰ ਦੋ ਹਜ਼ਾਰ ਤੇਈ 'ਚ ਮੈਂ ਉੱਪਰ ਪਿਰਾਮਿਡ 'ਚ ਗਈ ਔਰ ਮੈਂ ਉੱਥੇ ਬੈਠੀ ਤੇ ਮੈਂ ਧਿਆਨ ਸ਼ੁਰੂ ਕੀਤਾ, ਪਰ ਮੇਰੇ ਕੋਲੋਂ ਬੈਠਿਆ ਨਹੀਂ ਗਿਆ ਵੀਹ ਮਿੰਟ ਤੋਂ ਜ਼ਿਆਦਾ, ਕਿਉਂਕਿ ਮੇਰੇ ਅੰਦਰ ਵਿਚਾਰ ਬਹੁਤ ਸੀ, ਬਹੁਤ ਚੀਜ਼ਾਂ ਮੇਰੇ ਅੰਦਰ ਉੱਠ ਰਹੀਆਂ ਸੀ। ਜਦੋਂ ਮੈਂ ਧਿਆਨ ਤੇ ਬੈਠਦੀ ਸੀ, ਉਹ ਵਿਚਾਰ ਬਾਰ-ਬਾਰ ਆਉਂਦੇ ਸੀ। ਮੇਰੇ ਮਾਸਟਰਸ ਜਿਸ ਤਰ੍ਹਾਂ ਰਚਨਾ ਮੈਮ, ਸ਼ਵੇਤਾ ਮੈਮ ਔਰ ਲੀਨਾ ਮੈਮ, ਉਹਨਾਂ ਤੋਂ ਮੈਂ ਸਿੱਖਿਆ। ਉਹ ਕਹਿੰਦੇ, ਵਿਚਾਰ ਆਉਂਦੇ ਤਾਂ ਆਉਣ ਦਿਓ। ਜਿਸ ਤਰ੍ਹਾਂ ਕਿ ਆਕਾਸ਼ 'ਚ ਬੱਦਲ ਹੁੰਦਾ, ਉਹ ਆਂਦਾ ਤੇ ਜਾ ਰਿਹਾ, ਉਸੇ ਤਰ੍ਹਾਂ ਇਹਨਾਂ ਨੂੰ ਆਉਣ ਦਿਓ, ਇਹਨਾਂ ਨੂੰ ਪਕੜਨਾ ਨਹੀਂ ਹੈ। ਤਾਂ ਮੈਂ ਹੌਲੀ ਹੌਲੀ ਆਪਣਾ ਧਿਆਨ ਵਧਾਇਆ। ਮੈਂ ਉਹਨਾਂ ਤੋਂ ਪੁੱਛਿਆ ਕਿ ਮੈਂ ਇੱਥੇ ਕਿੰਨੀ ਦੇਰ ਬੈਠ ਸਕਦੀ ਹਾਂ? ਮੈਨੂੰ ਕੁਝ ਨਹੀਂ ਸੀ ਸਮਝ ਕਿ ਇੱਥੇ ਘੰਟਾ ਬੈਠਣ ਦੇਣਗੇ ਕਿ ਥੋੜੀ ਦੇਰ। ਉਹ ਕਹਿੰਦੇ, ਜਦ ਤੁਹਾਡਾ ਦਿਲ ਚਾਹੇ ਤੁਸੀਂ ਆ ਕੇ ਇੱਥੇ ਬੈਠ ਸਕਦੇ ਹੋ। ਇਹ ਸਵੇਰੇ ਛੇ ਵਜੇ ਤੋਂ ਲੈ ਕੇ ਰਾਤੀ ਨੌਂ ਵਜੇ ਤੱਕ ਖੁੱਲ੍ਹਾ ਹੁੰਦਾ ਹੈ। ਤੇ ਮੈਂ ਔਰ ਮੇਰੇ ਪਤੀ ਅਸੀਂ ਇੱਥੇ ਆ ਕੇ ਬੈਠਣ ਲੱਗ ਗਏ ਤੇ ਹੌਲੀ ਹੌਲੀ ਧਿਆਨ ਸਾਡਾ ਇੰਨਾ ਕੁ ਜੁੜਨਾ ਸ਼ੁਰੂ ਹੋ ਗਿਆ ਕਿ ਮੈਨੂੰ ਆਪਣੇ ਵਿਚਾਰ ਆਨੇ ਬੰਦ ਹੋ ਗਏ ਔਰ ਮੇਰਾ ਧਿਆਨ ਲੱਗਣਾ ਸ਼ੁਰੂ ਹੋ ਗਿਆ। ਔਰ ਮੈਨੂੰ ਇੱਕ ਮੇਰੀ ਹੈਲਥ ਵੀ ਠੀਕ ਨਹੀਂ ਸੀ, ਮੇਰੀ ਬੈਕ 'ਚ ਪ੍ਰੋਬਲਮ ਸੀ, ਮੇਰੀ ਰੀੜ੍ਹ ਦੀ ਹੱਡੀ ਦਾ ਇੱਕ ਦ- ਮਣਕਾ ਦੱਬਿਆ ਹੋਇਆ ਸੀ, ਉਹਦੇ ਨਾਲ ਮੇਰੇ ਲੈਗ 'ਚ ਸ਼ੈਟਿਕਾ ਪੇਨ ਹੁੰਦੀ ਸੀ। ਤਾਂ ਮੈਂ ਇਹਦਾ ਬਹੁਤ ਇਲਾਜ ਉੱਥੇ ਕਰਾਇਆ। ਮੈਂ ਇੱਕ ਮਹੀਨਾ ਆਪਣਾ ਇਲਾਜ ਕਰਾਉਂਦੀ ਰਹੀ, ਜੋ ਹੀਟਿੰਗ ਪੈਡ ਲੱਗਦੇ ਸੀ, ਸ਼ਾਟਸ ਲੱਗਦੇ ਸੀ, ਉਹ ਮੈਂ ਕਰਾਉਂਦੀ ਸੀ। ਮੈਨੂੰ ਡਾਕਟਰਾਂ ਨੇ ਕਹਿਤਾ ਕਿ ਤੁਸੀਂ ਕੋਈ ਕੰਮ ਨਹੀਂ ਕਰਨਾ ਤੇ ਤੁਸੀਂ ਕੋਈ ਸਮਾਨ ਨਹੀਂ ਚੁੱਕਣਾ ਹੈਵੀ, ਸੀੜ੍ਹੀ ਨਹੀਂ ਚੜ੍ਹਨੀ ਤੇ ਤੁਸੀਂ ਬਸ ਇਹੀ ਰੈਸਟ ਕਰਨਾ ਪ੍ਰੋਪਰ। ਮੈਂ ਉਸ ਤਰ੍ਹਾਂ ਹੀ ਕਰਦੀ ਸੀ। ਮੈਨੂੰ ਫਿਰ ਆ- ਕਿਸੇ ਕਾਰਨਵਸ਼ ਮੈਂ ਇੱਥੇ ਆ ਗਈ ਤੇ ਫਿਰ ਮੈਨੂੰ ਨਾ ਇੱਥੇ ਪਤਾ ਲੱਗਿਆ ਕਿ ਇੱਥੇ ਤਾਂ ਹੈਲਥ ਵੀ ਬਹੁਤ ਠੀਕ ਹੋ ਰਹੀ ਹੈ ਮੇਰੀ। ਹੌਲੀ ਹੌਲੀ ਜੋ ਮੇਰੇ ਅੰਦਰ ਇੱਕ ਡਰ ਸੀ, ਡਿਪਰੈਸ਼ਨ ਵੀ ਸੀ ਕਿ ਮੈਂ ਬਹੁਤ ਡਰੀ ਰਹਿੰਦੀ ਸੀ, ਮੈਨੂੰ ਇਦਾਂ ਲੱਗਦਾ ਸੀ ਹਰ ਵੇਲੇ ਕੋਈ ਐਸੀ ਗੱਲ ਨਾ ਹੋ ਜਾਏ।
ਤਾਂ ਉਹ ਮੇਰਾ ਡਰ ਨਿਕਲ ਗਿਆ, ਮੈਂ ਬ੍ਰਹਮਾਂਡ ਨਾਲ ਜੁੜ ਗਈ ਔਰ ਮੈਨੂੰ ਸੱਚੀ ਆਵਾਜ਼ ਮੇਰੀ ਅੰਤਰਾਤਮਾ ਤੋਂ ਆਣੀ ਸ਼ੁਰੂ ਹੋ ਗਈ ਕਿ ਕੁਛ ਨਹੀਂ ਹੈ, ਜੋ ਕੁਛ ਹੋ ਤੁਸੀਂ ਆਪ ਹੀ ਹੋ, ਆਪਣੇ ਨਿਰਮਾਤਾ ਖੁਦ ਹੋ, ਆਪਣੇ ਭਗਵਾਨ ਵੀ ਤੁਸੀਂ ਖੁਦ ਹੋ, ਸਭ ਕੁਝ ਤੁਸੀਂ ਖੁਦ ਹੀ ਕ੍ਰੀਏਟ ਕਰ ਸਕਦੇ ਹੋ। ਤਾਂ ਮੈਂ ਫਿਰ ਧਿਆਨ ਲਾਣਾ ਸ਼ੁਰੂ ਕਰਤਾ ਤਾਂ ਮੇਰੀ ਹੈਲਥ ਵੀ ਠੀਕ। ਮੈਂ ਬੈਲਟ ਲਗਾਉਂਦੀ ਸੀ, ਮੈਂ ਹੌਲੀ ਹੌਲੀ ਬੈਲਟ ਬੰਦ ਕਰਤੀ। ਫਿਰ ਮੈਂ ਇਸ ਦੀਆਂ ਸੀੜੀਆਂ, ਕੋਈ ਪੰਤਾਲੀ ਸੀੜੀਆਂ ਨੇ ਸਾਡੀਆਂ, ਮੈਂ ਰੋਜ਼ ਉਤਰ ਕੇ ਆਉਂਦੀ ਸੀ ਔਰ ਜਾਣ ਲੱਗੇ ਮੈਂ ਕਦੀ ਲਿਫਟ ਯੂਜ਼ ਕਰ ਲੈਂਦੀ ਸੀ। ਸੋ ਮੈਂ ਇੱਥੇ ਧਿਆਨ ਲਗਾਉਣ ਲੱਗ ਗਈ। ਆ ਕੇ ਹੌਲੀ ਹੌਲੀ ਮੈਨੂੰ ਬੱਚੇ ਮਿਲੇ ਔਰ ਬੱਚਿਆਂ ਦਾ ਵੀ ਇੱਥੇ ਲੱਗਦਾ ਸੀ ਧਿਆਨ, ਬੱਚਿਆਂ ਦੇ ਵਿੱਚ ਵੀ ਮੇਰੀ ਰੁਚੀ ਹੋ ਗਈ। ਫਿਰ ਮੈਂ ਸ਼ਵੇਤਾ ਮੈਮ, ਮੈਨੂੰ ਕੈਂਪ ਲੱਗਦਾ ਸੀ, ਮੈਂ ਬੱਚਿਆਂ ਨਾਲ ਵੀ ਬੈਠਦੀ ਸੀ ਧਿਆਨ ਲਗਾਉਣ, ਉਹਨਾਂ ਨੂੰ ਵੀ ਕੋਈ ਐਕਟੀਵਿਟੀ ਦੱਸ ਦਿੰਦੀ ਸੀਗੀ। ਸੋ ਮੇਰਾ ਇਸ ਤਰ੍ਹਾਂ ਧਿਆਨ ਸ਼ੁਰੂ ਹੋ ਗਿਆ।
ਵੰਡਰਫੁਲ ਮੈਡਮ, ਤੁਸੀਂ ਦੱਸਿਆ ਕਿ ਕਿਵੇਂ ਤੁਸੀਂ ਆਪਣੇ ਹੈਲਥ ਇਸ਼ੂਜ਼ ਨੂੰ, ਇੰਨਾ ਸਵੀਅਰ ਹੈਲਥ ਇਸ਼ੂਜ਼ ਨੂੰ ਵੀ ਠੀਕ ਕੀਤਾ ਧਿਆਨ ਦੇ ਮਾਧਿਅਮ ਨਾਲ। ਤੇ ਜਦ ਤੁਹਾਡਾ ਧਿਆਨ ਲੱਗਣਾ ਸ਼ੁਰੂ ਹੋ ਗਿਆ ਤੇ ਤੁਸੀਂ ਧਿਆਨ ਦੇ ਵਿੱਚ ਸਭ ਤੋਂ ਪਹਿਲੇ ਹੈਲਥ ਇਸ਼ੂਜ਼ ਦੇ ਨਾਲ ਨਾਲ ਕੀ ਬਦਲਾਵ ਹੈ ਜੋ ਆਪਣੇ ਅੰਦਰ ਮਹਿਸੂਸ ਕੀਤੇ?
ਮੇਰੇ ਅੰਦਰ ਇਹ ਬਦਲਾਵ ਆਇਆ ਕਿ ਮੈਂ ਪਹਿਲਾਂ ਨਾ ਡਰਦੀ ਰਹਿੰਦੀ ਸੀ ਕਿਸੇ ਨੂੰ ਮਿਲਣ ਤੋਂ, ਕਿ ਮੈਂ ਇੱਥੇ ਸਭ ਨੂੰ ਮਿਲਣਾ ਸ਼ੁਰੂ ਕਰਤਾ, ਸਭ ਨਾਲ ਬੜੇ ਪਿਆਰ ਨਾਲ, ਔਰ ਮੈਂ ਖੁਸ਼ ਰਹਿੰਦੀ ਸੀ। ਮੈਨੂੰ ਕੁਛ ਨਹੀਂ ਲੱਗਦਾ ਸੀ, ਮੇਰੇ ਦਿਮਾਗ ਤੇ ਕੋਈ ਪ੍ਰੈਸ਼ਰ ਨਹੀਂ ਸੀ ਕਿ ਪ੍ਰੈਸ਼ਰ ਬੰਦ ਹੋ ਗਿਆ ਕਿ ਮੈਨੂੰ ਕੀ ਚੀਜ਼ ਹੈ, ਮੇਰੇ ਨਾਲ ਕਿਉਂ ਹੈ। ਮੈਨੂੰ ਮੈਂ ਸਾਰੀ ਆਪਣੀ ਪਿਛਲੀ ਯਾਤਰਾ ਨੂੰ ਮਾਫ ਕਰ ਚੁੱਕੀ ਸੀ।
ਤੁਸੀਂ ਆਪਣੇ ਪੁਰਾਣੇ ਜਿਹੜਾ ਤੁਹਾਡਾ ਸਫ਼ਰ ਸੀਗਾ ਉਹਨੂੰ ਭੁਲਾਤਾ। ਇਹ ਇੱਕ ਬਹੁਤ ਹੀ ਸ਼ਕਤੀ ਦੀ ਨਿਸ਼ਾਨੀ ਹੈ। ਇਹ ਸ਼ਕਤੀ ਤੁਹਾਡੇ ਅੰਦਰ ਕਿੱਧਰੋਂ ਆਈ ਕਿ ਤੁਸੀਂ ਆਹ ਵਾਲੀ ਪਰਿਸਥਿਤੀ ਵਿੱਚ ਕਿਸੇ ਨੂੰ ਦੋਸ਼ ਦੇਣ ਦੀ ਬਜਾਏ ਉਹਨਾਂ ਨੂੰ ਮਾਫ ਕਰਕੇ ਅੱਗੇ ਵਧੇ ਤੇ ਉਹ ਸਾਰੀਆਂ ਚੀਜ਼ਾਂ ਨੂੰ ਭੁੱਲ ਵੀ ਪਾਏ? ਇਹ ਸ਼ਕਤੀ ਆ ਜਿਹੜਾ ਤੁਹਾਡੇ ਅੰਦਰੋਂ ਚੀਜ਼ ਉਜਾਗਰ ਹੋਈ ਕਿ ਮੈਂ ਹੁਣ ਆਪਣੇ ਜੀਵਨ 'ਚ ਅੱਗੇ ਵਧਣਾ ਹੈ, ਬਿਹਤਰੀਨਤਾ ਵੱਲ, ਆਪਣੇ ਆਪ ਨੂੰ ਅੱਗੇ ਬੈਸਟ ਬਣਾਉਣ 'ਚ, ਇਹ ਤੁਹਾਡਾ ਸਫ਼ਰ ਆਪਣੇ ਆਪ ਨਾਲ ਕਿਵੇਂ ਰਿਹਾ?
ਇਹ ਸਫ਼ਰ ਮੇਰਾ ਇਸ ਤਰ੍ਹਾਂ ਰਿਹਾ, ਜਦ ਮੈਂ ਧਿਆਨ ਲਾਣਾ ਸ਼ੁਰੂ ਕਰਤਾ, ਮੇਰਾ ਦਿਮਾਗ ਤੇ ਪ੍ਰੈਸ਼ਰ ਬੰਦ ਹੋ ਗਿਆ। ਜਿਸ ਤਰ੍ਹਾਂ ਦਿਲ ਤੋਂ ਬਿਲਕੁਲ ਮਨ ਤੇ ਕੋਈ ਬੋਝ ਨਹੀਂ ਸੀ, ਕਿਉਂਕਿ ਧਿਆਨ ਪੂਰਾ ਅੱਛੀ ਤਰ੍ਹਾਂ ਮੇਰਾ ਲੱਗਦਾ ਸੀ। ਮੈਨੂੰ ਇੱਦਾਂ ਲੱਗਦਾ ਸੀ ਕੋਈ ਦੋਸ਼ੀ ਨਹੀਂ ਹੈ, ਕਿ ਮੈਂ ਸਭ ਨੂੰ ਮਾਫ ਕਰ ਚੁੱਕੀ ਸੀ। ਕਿਉਂਕਿ ਮੈਂ ਧਿਆਨ ਯਾਤਰਾ 'ਚ ਜਦ ਮੈਂ ਇੱਧਰ ਆਈ ਤਾਂ ਮੈਂ ਸੋਚਿਆ ਯੂਨੀਵਰਸ ਨੇ ਮੇਰਾ ਕਿਤੇ ਧਿਆਨ ਛੁੱਟਿਆ ਹੋਣਾ, ਮੈਨੂੰ ਇਸ ਉਮਰ 'ਚ ਧਿਆਨ 'ਚ ਲੈ ਕੇ ਆਂਦਾ, ਕਿ ਮੈਂ ਪੈਂਹਠ ਸਾਲ ਦੀ ਉਮਰ ਦੇ ਵਿੱਚ ਮੈਂ ਧਿਆਨ ਕਰਨਾ ਸ਼ੁਰੂ ਕਰ ਲਿਆ ਸੀ ਔਰ ਮੈਨੂੰ ਧਿਆਨ ਦੇ ਮਾਧਿਅਮ 'ਚ ਕੁਛ ਨਹੀਂ ਪਤਾ ਸੀ, ਕਿਉਂਕਿ ਪਹਿਲਾਂ ਹੀ ਸੀ ਕੋਈ ਮੰਤਰ ਜਾਪ ਕਰ ਲਓ, ਕੋਈ ਕੁਛ ਬੋਲ ਲਓ, ਕਿਉਂਕਿ ਇਹ ਤਾਂ ਬਿਲਕੁਲ ਕੁਛ ਨਹੀਂ ਬੋਲਣਾ, ਤੁਸੀਂ ਸਾਹਾਂ ਨਾਲ ਸਾਹ ਜੋੜ ਕੇ ਆਪਣੇ ਆਪ ਨੂੰ ਆਪਣੇ ਅੰਦਰ ਦੇਖਣਾ। ਤਾਂ ਇੱਦਾਂ ਲੱਗਦਾ ਸੀ ਕਿ ਵੀ ਕੋਈ ਨਹੀਂ ਤੁਹਾਡਾ ਦੋਸ਼ੀ, ਉਹ ਇਹ ਕਿਸੇ ਕਾਰਨ ਦੇ ਵੰਸ਼ ਹੋਇਆ ਤਾਂ ਮੇਰਾ ਧਿਆਨ ਲੱਗਿਆ, ਇਹ ਉੱਪਰ ਨਿਰਮਾਤਾ ਬ੍ਰਹਮੰਡ ਨੇ ਕੀਤਾ।
ਕਿਉਂਕਿ ਮੈਂ ਤਾਂ ਉਸ ਧਿਆਨ ਦਾ, ਉਸ ਕਾਰਨ ਦਾ ਵੀ ਸ਼ੁਕਰੀਆ ਅਦਾ ਕਰਦੀ ਕਿਉਂਕਿ ਮੈਂ ਅੱਜ ਇੱਕ ਧਿਆਨ ਯਾਤਰਾ ਚ ਆ ਗਈ, ਮੇਰਾ ਮਨ ਸਾਫ਼ ਹੋ ਗਿਆ।
ਵਾਓ।
ਜੋ ਨੀਤੀ ਨੇ ਉੱਪਰ ਲਿਖਿਆ, ਉਹਨੇ ਮੈਨੂੰ ਧਿਆਨ ਚ ਮੋੜਨਾ ਸੀ, ਉਹਨੇ ਇਸ ਲਈ ਮੇਰੀ ਇਹ ਰਚਨਾ ਰਚਤੀ।
ਵਾਓ ਆਂਟੀ ਜੀ, ਤੁਸੀਂ ਅੱਜ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ, ਪੂਰੀ ਮਾਨਵਤਾ ਨੂੰ ਇੱਕ ਮੈਸੇਜ ਦੇ ਰਹੇ ਹੋ ਕਿ ਆਪਾਂ ਨੇ ਜਿਹੜੀ ਵੀ ਪਰਿਸਥਿਤੀ ਆਏ, ਆਪਾਂ ਮਾਫ ਕਰਨਾ ਹੈ ਤੇ ਅੱਗੇ ਵਧਣਾ ਹੈ। ਇਹ ਤੁਹਾਡੇ ਤੋਂ ਸੁਣ ਕੇ ਬਹੁਤ ਅੱਜ ਪ੍ਰੇਰਣਾ ਮਿਲ ਰਹੀ ਹੈ ਤੇ ਇੱਕ ਜਿਹੜਾ ਪਿਆਰ ਦਾ ਵਿਸਤਾਰ, ਸਾਡੇ ਹਿਰਦੇ ਦਾ ਵਿਸਤਾਰ ਆਪਾਂ ਅਨੁਭਵ ਕਰ ਪਾ ਰਹੇ ਹਾਂ। ਤੇ ਤੁਹਾਡੀ ਇਸ ਯਾਤਰਾ ਦੇ ਵਿੱਚ ਤੁਸੀਂ ਆਪਣੀ ਹੈਲਥ ਨੂੰ ਇੰਪਰੂਵ ਕੀਤਾ, ਤੁਸੀਂ ਆਪਣੇ ਮੈਂਟਲ ਬੈਲੈਂਸ ਨੂੰ ਇੰਪਰੂਵ ਕੀਤਾ, ਤੁਸੀਂ ਲੋਕਾਂ ਨੂੰ ਮਾਫ, ਆਪਣੇ ਬੱਚਿਆਂ ਨੂੰ ਮਾਫ ਕਰਨਾ ਸਿੱਖਿਆ, ਆਪਣੇ ਰਿਸ਼ਤਿਆਂ ਨੂੰ ਮਾਫ ਕਰਨਾ ਸਿੱਖਿਆ। ਹੁਣ ਤੁਹਾਡੀ ਆਤਮਾ ਦੀ ਜਰਨੀ ਬਾਰੇ ਤੁਸੀਂ ਕੁਝ ਸ਼ੇਅਰ ਕਰੋ।
ਮੇਰੀ ਆਤਮਾ ਹੁਣ ਬਿਲਕੁਲ ਸਾਫ਼ ਹੋ ਚੁੱਕੀ ਹੈ, ਉਹਦੇ ਉੱਪਰ ਕੋਈ ਬੋਝ ਨਹੀਂ ਹੈ, ਕਿਉਂਕਿ ਮੈਨੂੰ ਸਭ ਪਿਆਰੇ ਲੱਗਦੇ ਆ। ਜੋ ਬੱਚੇ ਮੇਰੇ ਇਸ ਜੁੜੇ ਹੁੰਦੇ ਆ, ਜਿਨ੍ਹਾਂ ਦੇ ਨਾਮ ਲੱਗੇ ਹੁੰਦੇ ਆ, ਮੈਨੂੰ ਹੁਣ ਸਾਰੇ ਬੱਚੇ ਆਪਣੇ ਲੱਗਦੇ। ਮੈਨੂੰ ਜਿੰਨੇ ਬੱਚੇ ਮਿਲਦੇ ਆ, ਛੋਟੇ ਮਿਲਦੇ ਆ ਉਹ ਮੇਰੇ ਗ੍ਰੈਂਡ ਚਾਈਲਡ ਲੱਗਦੇ ਆ, ਵੱਡੇ ਮਿਲਦੇ ਆ ਉਹ ਮੇਰੇ ਬੱਚੇ ਲੱਗਦੇ ਆ, ਕੋਈ ਹੋਰ ਭੈਣ ਭਰਾ ਮਿਲਦੇ ਉਹ ਮੇਰੇ ਭੈਣ ਭਰਾ ਲੱਗਦੇ ਆ। ਮੈਨੂੰ ਲੱਗਦਾ ਹੈ ਸੰਸਾਰ ਸਾਰਾ ਹੀ ਆਪਣਾ ਹੈ।
ਵਾਹ ਵਾਓ, ਅਹੰ ਬ੍ਰਹਮਾਸਮੀ ਤਤਵਮਸੀ। ਅਗਰ ਮੇਰੇ 'ਚ ਵੀ ਉਹੀ ਹੈ ਤੇ ਤੁਹਾਡੇ 'ਚ ਵੀ ਉਹੀ ਹੈ, ਤੇ ਉਸ ਭਾਵ ਨਾਲ ਤੁਸੀਂ ਸਭ ਨੂੰ ਪਿਆਰ ਕਰਦੇ ਹੋ ਤੇ ਵੇਖਦੇ ਹੋ।
ਉਹੀ ਹੈ ਸਭ ਨੂੰ।
ਬਹੁਤ ਬਿਊਟੀਫੁਲ ਯਾਤਰਾ ਤੁਸੀਂ ਸਾਡੇ ਸਾਰਿਆਂ ਨਾਲ ਸਾਂਝੀ ਕੀਤੀ। ਤੁਸੀਂ ਸਾਡੇ ਨਾਲ ਕੁਝ ਐਸਾ ਅਨੁਭਵ ਸਾਂਝਾ ਕਰਨਾ ਚਾਹੋਗੇ ਜੋ ਤੁਹਾਡੇ ਧਿਆਨ ਦੇ ਵਿੱਚ ਹੋਇਆ, ਤੁਹਾਡੇ ਧਿਆਨ ਦੇ ਕੋਈ ਦਿਵਯ ਅਨੁਭਵ ਜਿਹੜੇ ਤੁਸੀਂ ਸਾਡੇ ਨਾਲ ਸ਼ੇਅਰ ਕਰੋ?
ਧਿਆਨ ਦੇ ਵਿੱਚ ਮੈਨੂੰ ਐਦਾਂ ਦਾ ਅਨੁਭਵ ਹੋਇਆ ਕਿ ਮੈਂ ਧਿਆਨ 'ਚ ਬੈਠੀ ਸੀ, ਮੈਨੂੰ ਕੁਛ ਨਹੀਂ ਪਤਾ ਮੈਂ ਕੌਣ ਹਾਂ ਔਰ ਮੈਂ ਕਿੱਥੇ ਹਾਂ। ਮੈਨੂੰ ਐਦਾਂ ਲੱਗਿਆ ਕਿ ਮੈਂ ਉੱਪਰ ਬ੍ਰਹਮਾਂਡ 'ਚ ਘੁੰਮ ਰਹੀ ਹਾਂ ਔਰ ਮੈਨੂੰ ਸਭ ਕੁਛ ਨਜ਼ਰ ਆ ਰਿਹਾ ਜਿਸ ਤਰ੍ਹਾਂ ਕੋਈ ਨ੍ਰਿੱਤ ਕਰ ਰਿਹਾ, ਨ੍ਰਿੱਤ ਹੋ ਰਿਹਾ। ਮੈਂ ਉਸ ਚੀਜ਼ 'ਚ ਹੀ ਬੈਠੀ ਰਹੀ। ਮੈਨੂੰ ਕੁਛ ਦੇਰ ਬਾਅਦ ਨਾ ਮੈਂ ਕੁਛ ਬੋਲ ਪਾਈ ਨਾ ਕੁਛ, ਮੈਨੂੰ ਇੱਦਾਂ ਲੱਗਿਆ ਮੈਂ ਹੈ ਹੀ ਨਹੀਂ ਹੈ, ਮੈਂ ਨਹੀਂ ਹੈ। ਮੈਂ ਆਪਣੇ ਆਪ 'ਚੋਂ ਪੰਦਰਾਂ ਵੀਹ ਮਿੰਟ ਬਾਅਦ ਮੈਂ ਆਪਣੇ ਆਪ 'ਚ ਆਈ ਕਿ ਮੈਂ ਫਿਰ ਦੇਖਿਆ ਕਿ ਮੈਂ ਤਾਂ ਇੱਦਾਂ, ਉਸ ਟਾਈਮ ਮੈਂ ਆਪਣੀਆਂ ਥੋੜ੍ਹੀਆਂ ਅੱਖਾਂ ਖੋਲ੍ਹੀਆਂ ਜਦੋਂ ਮੈਂ ਆਪਣੇ ਆਪ 'ਚ ਆਈ ਕਿ ਮੈਂ ਤਾਂ ਇੱਥੇ ਹਾਂ। ਪਰ ਮੈਂ ਉਹ ਜੋ ਅਦਭੁਤ ਨਜ਼ਾਰਾ ਦੇਖਿਆ ਨਾ, ਉਹ ਬਹੁਤ ਹੀ ਖੂਬਸੂਰਤ ਸੀ ਕਿ ਉਹ ਇਸ ਤਰ੍ਹਾਂ ਲੱਗ ਰਿਹਾ ਸੀ ਬ੍ਰਹਮਾਂਡ ਸਾਰਾ ਨੱਚ ਰਿਹਾ।
ਅਦਭੁਤ ਦਿਵਯ ਅਨੁਭੂਤੀ ਹੈ, ਦਿਵਯ। ਆਂਟੀ ਜੀ, ਤੁਹਾਨੂੰ ਸੁਣ ਕੇ ਸਾਨੂੰ ਇਹ ਅਨੁਭੂਤੀ ਦਾ ਆਭਾਸ ਵੀ ਨਾਲ ਨਾਲ ਹੋ ਰਿਹਾ ਹੈ। ਤੁਸੀਂ ਧਿਆਨ ਬਾਰੇ ਅੱਜ ਇਸ ਵੀਡੀਓ ਦੇ ਥਰੂ ਪੂਰੇ ਸੰਸਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਪੂਰੇ ਸੰਸਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ, ਸਪੈਸ਼ਲੀ ਆਪਣੇ ਯੂਥ ਨੂੰ, ਯੰਗ ਬੱਚਿਆਂ ਨੂੰ, ਕਿ ਧਿਆਨ ਐਸੀ ਚੀਜ਼ ਹੈ ਕਿ ਜੋ ਤੁਹਾਡੇ ਅੰਦਰ ਇੱਕ ਡਰ, ਜੋ ਗਲਤ ਚੀਜ਼ਾਂ ਦਿਮਾਗ 'ਚ ਬੈਠ ਜਾਂਦੀਆਂ, ਉਹ ਤੁਸੀਂ ਧਿਆਨ ਰਾਹੀਂ ਆਪਣੇ ਆਪ ਨੂੰ ਪਹਿਚਾਨ ਸਕਦੇ ਹੋ। ਆਪਣੇ ਜੋ ਵੀ ਤੁਹਾਡੇ ਸਵਾਲ ਹੈ, ਉਹਨਾਂ ਦੇ ਜਵਾਬ ਤੁਹਾਨੂੰ ਖੁਦ ਮਿਲ ਜਾਣਗੇ, ਕਿਉਂਕਿ ਮੈਨੂੰ ਵੀ ਕੁਝ ਐਸੇ ਜਵਾਬ ਮਿਲੇ ਸੀ ਜਦ ਮੈਂ ਧਿਆਨ ਕੀਤਾ ਸੀ ਕਿ ਮੈਂ ਕਿਸ ਕਿਸ ਪਰਿਸਥਿਤੀ ਵਿੱਚ ਕਿੱਥੇ ਕਿੱਥੇ ਮੈਂ ਵੀ ਰੋਂਗ ਸੀ। ਸੋ ਯੂਥ ਘਬਰਾਉਂਦਾ ਹੈ ਕਿ ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਕੋਈ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਹੈ, ਕੋਈ ਆਪਣੀ ਸੁਸਾਈਡ ਕਰਨਾ ਚਾਹੁੰਦਾ ਹੈ। ਐਸਾ ਕਦਮ ਕਦੀ ਨਹੀਂ ਚੁੱਕਣਾ ਚਾਹੀਦਾ, ਕਿਉਂਕਿ ਇਹ ਖੂਬਸੂਰਤ ਜੀਵਨ ਤੁਹਾਨੂੰ ਅਨਮੋਲ ਮਿਲਿਆ, ਉਸਨੇ ਦਿੱਤਾ ਹੈ, ਤਾਂ ਉਸਨੇ ਖੁਦ ਹੀ ਤੁਸੀਂ ਸਭ ਕੁਝ ਹੋ, ਆਪਣੇ ਨਿਰਮਾਤਾ ਖੁਦ ਹੀ ਸ਼ਿਵ ਹੋ, ਖੁਦ ਹੀ ਸਭ ਕੁਝ ਹੋ। ਤੁਸੀਂ ਧਿਆਨ ਰਾਹੀਂ ਆਪਣੇ ਇਸ ਸਮਾਜ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ, ਆਪਣੀਆਂ ਭੈਣਾਂ ਨੂੰ ਵੀ, ਆਪਣੇ ਭਰਾਵਾਂ ਨੂੰ ਵੀ, ਧਿਆਨ ਕਰਨ ਦੇ ਨਾਲ ਤੁਸੀਂ ਆਪਣੀ ਹਰ ਸਰੀਰ ਦੇ ਜਿੰਨੇ ਅੰਦਰ ਧੱਬੇ ਹੁੰਦੇ ਆ, ਉਹ ਤੁਹਾਡੀ ਇੰਨੀ ਊਰਜਾ ਅੰਦਰ ਆ ਜਾਂਦੀ ਹੈ ਕਿ ਤੁਹਾਡੀ ਬਿਮਾਰੀਆਂ ਸਾਰੀਆਂ ਦੂਰ ਹੋਣੀਆਂ ਸ਼ੁਰੂ ਕਰ ਜਾਂਦੀਆਂ ਔਰ ਤੁਸੀਂ ਹਰ ਚੀਜ਼ ਪਾ ਸਕਦੇ ਹੋ, ਹਰ ਚੀਜ਼ ਪਾ ਸਕਦੇ ਹੋ।
ਆਂਟੀ ਜੀ, ਤੁਸੀਂ ਧਿਆਨ ਦੇ ਨਾਲ ਨਾਲ ਸਵਾਧਿਆਇ ਵੀ ਕਰਦੇ ਹੋ, ਕੋਈ ਬੁੱਕਸ ਵੀ ਪੜ੍ਹਦੇ ਹੋ, ਗਿਆਨ ਲੈਂਦੇ ਹੋ?
ਸਾਡੇ ਇੱਥੇ ਪਿਰਾਮਿਡ ਦੇ ਵਿੱਚ, ਸਵਾਮੀ ਵਿਵੇਕਾਨੰਦ ਪਿਰਾਮਿਡ 'ਚ ਲਾਇਬ੍ਰੇਰੀ ਹੈ। ਮੈਂ ਉਸ ਲਾਇਬ੍ਰੇਰੀ 'ਚ ਜਾ ਕੇ ਬੁੱਕਸ ਵੀ ਪੜ੍ਹਦੀ ਹਾਂ। ਤਾਂ ਮੈਂ ਉੱਥੇ ਇੱਕ ਬੁੱਕ ਪੜ੍ਹੀ ਸੀ, ਆਪਣੀ ਆਤਮਾ ਕੀ ਖੋਜ। ਤਾਂ ਉਹਦੇ ਵਿੱਚ ਮੈਨੂੰ ਬਹੁਤ ਕੁਝ ਮਿਲਿਆ ਕਿ ਹਰ ਚੀਜ਼ ਦਾ ਜਵਾਬ ਹੈ ਕਿ ਤੁਹਾਡੀ ਆਤਮਾ ਹੀ ਸਭ ਕੁਝ ਹੈ, ਕੋਈ ਦੁੱਖ ਦਾ ਕਾਰਨ ਨਹੀਂ ਹੈ। ਤੁਸੀਂ ਖੁਦ ਹੀ ਇੰਨੇ ਸੁਖੀ ਹੋ ਔਰ ਇੰਨਾ ਅੱਛਾ ਤੁਹਾਨੂੰ ਜੀਵਨ ਹੈ, ਤੁਸੀਂ ਆਪਣੇ ਆਪ ਨੂੰ ਪਹਿਚਾਨੋ।
ਕਿਉਂਕਿ ਆਪਾਂ ਇਸ ਵੇਲੇ ਇਸ ਪ੍ਰੈਜ਼ੈਂਟ ਮੂਮੈਂਟ 'ਚ ਬੈਠੇ ਹਾਂ ਤੇ ਸਾਡੇ ਵਿਊਅਰਸ ਵੀ ਸੋਚ ਰਹੇ ਹੋਣਗੇ ਕਿ ਕੀ ਤੁਹਾਡਾ ਪਾਸਟ ਰਿਹਾ ਜਾਂ ਤੁਸੀਂ ਇੱਥੇ ਕਿਵੇਂ ਆਏ, ਪਰ ਆਪਾਂ ਅੱਜ ਇਸ ਬਾਰੇ ਗੱਲ ਨਹੀਂ ਕਰਾਂਗੇ, ਕਿਉਂਕਿ ਆਪਾਂ ਧਿਆਨ ਦੇ ਮਾਧਿਅਮ 'ਚ ਸਿੱਖਦੇ ਹਾਂ ਕਿ ਜੋ ਬੀਤ ਗਿਆ ਸੋ ਬੀਤ ਗਿਆ। Past is gone, past is dead. ਜੋ ਸਾਨੂੰ ਪਾਸਟ ਸਾਡੇ ਨਾਲ ਹੋਇਆ, ਉਹ ਸਾਨੂੰ ਅੱਜ ਲਈ ਤਿਆਰ ਕਰਨ ਲਈ ਆਇਆ ਸੀ। ਤੇ ਆਪਾਂ ਅੱਜ ਦੇ ਵਿੱਚ ਕੀ ਸਿੱਖ ਰਹੇ ਹਾਂ, ਅੱਜ 'ਚ ਕੀ ਐਕਸਪੀਰੀਅੰਸ ਕਰ ਰਹੇ ਹਾਂ, ਉਹਦੀਆਂ ਹੀ ਗੱਲਾਂ ਨੂੰ ਅੱਗੇ ਜਾਰੀ ਰੱਖਾਂਗੇ। ਤੇ ਮੇਰੀ ਆਤਮਾ ਕੀ ਖੋਜ ਜਿਹੜੀ ਤੁਸੀਂ ਬੁੱਕ ਪੜ੍ਹੀ, ਉਹਦੇ ਨਾਲ ਨਾਲ ਕੋਈ ਹੋਰ ਕਿਤਾਬ ਵੀ ਪੜ੍ਹੀ ਜਿਹੜੀ ਤੁਹਾਨੂੰ ਆਤਮਾ ਦੀ ਸੱਚਾਈ ਨਾਲ ਹੋਰ ਡੂੰਘਾਈ ਚ ਲੈਂਦੀ ਗਈ?
ਬੁੱਕਸ ਤਾਂ ਥੋੜ੍ਹੀਆਂ ਇੱਥੇ ਪੜ੍ਹੀਆਂ ਤਾਂ, ਪਰ ਮੈਨੂੰ ਸਭ ਤੋਂ ਜ਼ਿਆਦਾ ਇਹੀ ਅੱਛੀ ਲੱਗੀ ਸੀ, ਕਿਉਂਕਿ ਇਹ ਆਤਮਾ ਦੇ ਬਾਰੇ ਨੇ ਦੱਸਿਆ ਸੀ, ਕਿਉਂਕਿ ਮੈਂ ਆਤਮਾ ਹੀ ਪਹਿਚਾਨਣਾ ਚਾਹੁੰਦੀ ਸੀ ਕਿ ਮੈਂ ਕੌਣ ਹੈ। ਤਾਂ ਉਹਨੇ ਮੈਨੂੰ ਅਨੁਭਵ ਕਰਾਇਆ ਪੂਰਾ ਕਿ ਸਭੀ ਦਿਵਯ ਆਤਮਾ ਇੱਕ ਜੈਸੀ ਹੈ। ਸਾਰੇ ਸ਼ਰੀਰਾਂ 'ਚ ਤੁਸੀਂ ਇੱਕੋ ਹੀ ਚੇਤਨਾ ਨੂੰ ਦੇਖ ਸਕਦੇ ਹੋ।
ਠੀਕ ਹੈ ਆਂਟੀ ਜੀ, ਹੋਰ ਤੁਸੀਂ ਅੱਜ ਤੋਂ ਹੁਣ ਤੋਂ ਧਿਆਨ ਕਰਨ ਤੋਂ ਬਾਅਦ, ਸਵਾਧਿਆਇ ਕਰਨ ਤੋਂ ਬਾਅਦ, ਸੱਜਣਾ ਦਾ ਸੰਗਤਿਆ ਕਰਨ ਤੋਂ ਬਾਅਦ ਹੁਣ ਤੁਹਾਡੇ ਜੀਵਨ ਦੇ ਅੱਗੇ ਕੀ ਪਲਾਨਸ ਨੇ? ਤੁਸੀਂ ਜੀਵਨ ਦੇ ਵਿੱਚ ਕੁਝ ਸੰਸਾਰ ਦੇ ਕਲਿਆਣ ਲਈ ਕੀ ਸੋਚਦੇ ਹੋ ਉਸ ਬਾਰੇ?
ਮੇਰੇ ਦਿਮਾਗ 'ਚ ਇਹ ਆਉਂਦਾ ਹੈ ਕਿ ਪਹਿਲਾਂ ਮੈਂ ਸੋਚਦੀ ਹੁੰਦੀ ਸੀ ਜੀਣਾ ਨਹੀਂ ਚਾਹੀਦਾ, ਜੀਣਾ ਮੈਂ ਜੀਣਾ ਨਹੀਂ ਹੈ, ਪਰ ਹੁਣ ਮੇਰੇ ਦਿਮਾਗ 'ਚ ਮੈਂ ਜੀਣਾ ਚਾਹੁੰਦੀ ਹਾਂ, ਕਿਉਂਕਿ ਮੈਂ ਇਸ ਲਈ ਜੀਣਾ ਚਾਹੁੰਦੀ ਹਾਂ, ਮੈਂ ਇਹ ਧਿਆਨ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੀ ਹਾਂ। ਪੰਜਾਬ ਦੇ ਹਰ ਘਰ ਘਰ 'ਚ ਧਿਆਨ ਹੋਣਾ ਚਾਹੀਦਾ, ਹਰ ਬੱਚਿਆਂ ਨੂੰ ਧਿਆਨ ਆਉਣਾ ਚਾਹੀਦਾ, ਹਰ ਸਕੂਲ ਕਾਲਜ 'ਚ ਧਿਆਨ ਹੋਣਾ ਚਾਹੀਦਾ। ਹੁਣ ਇੱਥੇ ਸਾਡੇ ਸਕੂਲਾਂ ਦੇ ਬੱਚੇ ਆਉਂਦੇ ਆ, ਗੌਰਮੈਂਟ ਕਾਲਜ ਦੇ ਆਏ ਲੁਧਿਆਣਾ ਦੇ, ਉਹਨਾਂ ਨਾਲ ਧਿਆਨ ਕਰਦੇ ਆ। ਯੋਗਾ ਸਕੂਲ ਦੇ ਬੱਚੇ ਆਏ, ਮੈਂ ਵੀ ਉਹਨਾਂ ਨੂੰ ਧਿਆਨ ਨਾਲ ਮੈਂ ਵੀ ਅਨੁਭਵ ਕਰਾਏ ਲੀਨਾ ਮੈਮ ਦੇ ਨਾਲ, ਤੇ ਧਿਆਨ ਉਹਨਾਂ ਨੂੰ ਵੀ ਦੱਸਿਆ ਜਾਂਦਾ ਇੱਥੇ ਕਿ ਵੀ ਹਾਂ ਧਿਆਨ ਤੁਸੀਂ ਕਰੋ, ਧਿਆਨ ਦੇ ਨਾਲ ਤੁਸੀਂ ਆਪਣਾ ਜੋ ਵੀ ਪ੍ਰਾਪਤ ਕਰਨਾ ਚਾਹੁੰਦੇ ਹੋ ਤੁਹਾਨੂੰ ਖੁਦ ਹੀ ਆਪਣੇ ਆਪ ਮਿਲ ਜਾਏਗਾ। ਇੱਕ ਤਾਂ ਤੁਹਾਡਾ ਸ਼ਾਕਾਹਾਰੀ ਬਣੋ, ਇੱਕ ਤੁਹਾਡਾ ਸਰੀਰ ਸੁ, ਦੂਸਰਾ ਇਹ ਸਿੱਖਿਆ ਗਿਆ ਕਿ ਜਦ ਅਸੀਂ ਕਿਸੇ ਨੂੰ ਸ਼ਾਕਾਹਾਰੀ, ਤੁਸੀਂ ਕਿਸੇ ਨੂੰ ਮਾਰ ਨਹੀਂ ਸਕ ਤਾਂ ਕਿਸੇ ਦਾ ਜੀਵਨ ਵੀ ਨਹੀਂ ਲੈਣਾ ਚਾਹੀਦਾ। ਸੋ ਇਸ ਅਨੁਭਵ ਦੇ ਨਾਲ ਬੱਚਿਆਂ ਨੇ ਇੱਥੋਂ ਬਹੁਤ ਕੁਝ ਸਿੱਖਿਆ। ਸੋ ਮੈਂ ਵੀ ਇਹ ਬੱਚਿਆਂ ਦੇ ਨਾਲ ਮੈਂ ਹੁਣ ਬਹੁਤ ਜੁੜੀ ਹੋਈ ਹਾਂ। ਜਿੰਨੇ ਬੱਚੇ ਆਉਂਦੇ ਆ ਉਹਨਾਂ ਨਾਲ ਮੈਂ ਬੈਠਦੀ ਹਾਂ, ਧਿਆਨ ਦੇ ਬਾਰੇ ਗੱਲਾਂ ਕਰਦੀ ਹਾਂ, ਉਹਨਾਂ ਦੀ ਕਲਾਸ ਵੀ ਲੈਂਦੀ ਹਾਂ। ਕੁਝ ਬੱਚੇ ਇਸ ਤਰ੍ਹਾਂ ਦੇ ਵੀ ਆਏ ਜਿਹੜੇ ਕਿ ਕਹਿੰਦੇ ਹੁੰਦੇ ਸੀ ਸਾਡੇ ਤੇ ਬਹੁਤ ਪ੍ਰੈਸ਼ਰ ਹੈ, ਅਸੀਂ ਜੀਣਾ ਨਹੀਂ ਚਾਹੁੰਦੇ, ਪਰ ਅੱਜ ਉਹ ਇੰਨੇ ਖੁਸ਼ ਹੈ, ਮੇਰੇ ਨਾਲ ਜੁੜੇ ਹੋਏ ਹੈ। ਮੈਨੂੰ ਫੋਨ ਆਉਂਦੇ ਆ ਕਿ ਆਂਟੀ ਹੁਣ ਯੁਵਾ ਜਾਗਰਿਤ ਦਾ ਜਿਹੜਾ ਪ੍ਰੋਗਰਾਮ ਹੈ ਉਹਦੇ ਵਿੱਚ ਅਸੀਂ ਵੀ ਆਉਣਾ ਹੈ।
ਆਂਟੀ ਜੀ, ਜਿਵੇਂ ਤੁਸੀਂ ਗੱਲ ਕੀਤੀ ਕਿ ਸਾਨੂੰ ਸਾਰਿਆਂ ਨੂੰ ਸ਼ਾਕਾਹਾਰੀ ਹੋਣਾ ਚਾਹੀਦਾ ਹੈ, ਤੇ ਸ਼ਾਕਾਹਾਰੀ ਹੋਣ ਲਈ ਪ੍ਰੇਰਣਾ ਤੁਹਾਨੂੰ ਕਿੱਥੋਂ ਮਿਲੀ?
ਮੈਨੂੰ ਸ਼ਾਕਾਹਾਰੀ ਹੋਣ 'ਚ ਪ੍ਰੇਰਨਾ ਇਸ ਲਈ ਮਿਲੀ ਕਿ ਮੇਰੇ ਬੱਚੇ ਦੇ ਹਾਰਟ 'ਚ ਹੋਲ ਸੀ, ਤਾਂ ਜਦ ਮੈਂ ਉਹਨੂੰ ਆਪਰੇਟ ਕਰਾਉਣ ਵਾਸਤੇ ਜਾ ਰਹੀ ਸੀ ਤਾਂ ਮੈਨੂੰ ਬੁੱਕ ਦਿੱਤੀ ਗਈ ਸੀ ਕਿਸੇ ਨੇ, ਸਾਡੇ ਫਰੈਂਡ ਸੀਗੇ, ਉਹਨਾਂ ਨੇ ਪੜ੍ਹਨ ਲਈ, ਤਾਂ ਮੈਂ ਪੜ੍ਹੀ, ਮੈਂ ਚਲੀ ਗਈ। ਜਿਸ ਦਿਨ ਉਹਦਾ ਆਪਰੇਟ ਸੀਗਾ ਤੇ ਮੈਂ ਬੜੀ ਪ੍ਰੈਸ਼ਰ 'ਚ ਸੀਗੀ, ਮੇਰੇ ਦਿਮਾਗ ਤੇ ਬਹੁਤ ਪ੍ਰੈਸ਼ਰ ਸੀ, ਤਾਂ ਮੈਂ ਇੱਦਾਂ ਹੀ ਮੰਤਰ ਜਾਪ ਕਰ ਰਹੀ ਸੀ ਤਾਂ ਮੇਰਾ ਪਤਾ ਨਹੀਂ ਉਹ ਧਿਆਨ ਲੱਗਿਆ ਕੀ ਹੋਇਆ, ਮੈਨੂੰ ਅਰਲੀ ਮਾਰਨਿੰਗ ਸਵੇਰ ਦੇ ਅੰਮ੍ਰਿਤ ਵੇਲੇ ਮੈਨੂੰ ਚਾਰ ਵਜੇ ਆਪਣੇ ਆਪ ਆਵਾਜ਼ ਆਈ ਇਸ ਤਰ੍ਹਾਂ, ਕਿਉਂਕਿ ਮੈਂ ਦੇਵੀ ਦੀ ਬਹੁਤ ਭਗਤਨੀ ਸੀ, ਮਾਤਾ ਨੂੰ ਬਹੁਤ ਮੰਨਦੀ ਸੀ, ਤਾਂ ਮੈਨੂੰ ਇੱਕ ਆਵਾਜ਼ ਆਈ, ਤੂੰ ਮੇਰੇ ਕੋਲ ਆਪਣਾ ਬੱਚਾ ਠੀਕ ਕਰਾਉਣ ਆਈ ਹੈ, ਲੋਕਾਂ ਦਾ ਤਮਾਸ਼ਾ ਕਰਨੀ।
ਔਰ ਇਹ ਸੱਚਾਈ ਹੈ ਕਿ ਮੇਰਾ ਰੂਹ ਕੰਬ ਗਈ। ਤਾਂ ਮੈਂ ਉਸੇ ਟਾਈਮ ਤੋਂ, ਉੱਥੇ ਸਾਨੂੰ ਮਿਲਦਾ ਸੀ ਖਾਣ ਲਈ ਨਾਸ਼ਤੇ 'ਚ, ਮੈਂ ਖਾਂਦੀ ਸੀ, ਤਾਂ ਮੈਂ ਉਸ ਦਿਨ ਤੋਂ ਹੀ ਛੋੜਤਾ ਸੀ ਉਹ ਸ਼ਾਕਾਹਾਰੀ। ਜਦ ਮੈਂ ਛੋੜਿਆ ਤਾਂ ਆਪਣੀ ਜੀਵਨ ਯਾਤਰਾ ਵਾਪਸ ਆ ਗਈ, ਆਪਣੇ ਲੱਗ ਗਈ ਆਪਣੀ ਸਾਰੀ ਜ਼ਿੰਦਗੀ 'ਚ ਮੈਂ ਖਾਇਆ ਨਹੀਂ। ਹੁਣ ਜਦ ਮੈਂ ਧਿਆਨ 'ਚ ਆਈ ਤਾਂ ਮੈਂ ਇੱਥੇ ਇੱਕ ਦਿਨ ਧਿਆਨ 'ਚ ਬੈਠੀ ਸੀ ਪਿਰਾਮਿਡ 'ਚ, ਤਾਂ ਮੈਂ ਧਿਆਨ ਮੇਰਾ ਲੱਗ ਗਿਆ, ਮੈਨੂੰ ਕੋਈ ਵਿਚਾਰ ਨਹੀਂ ਆ ਰਿਹਾ ਸੀ। ਤਾਂ ਮੈਨੂੰ ਇਦਾਂ ਲੱਗਿਆ ਕਿ ਇੱਕ ਜਿਹੜੀ ਐਂਜਲ ਹੁੰਦੀ ਹੈ ਨਾ, ਚਿੱਟੇ ਕੱਪੜਿਆਂ 'ਚ ਸੀਗੀ, ਉਹਦੇ ਮੋਢੇ ਉੱਪਰ ਇੱਕ ਬੱਚਾ ਸੀ। ਤੇ ਜਦ ਉਹ ਬੱਚਾ ਇਦਾਂ ਲੈ ਕੇ ਬਹੁਤ ਹੱਸ ਕੇ ਮੇਰੇ ਕੋਲੋਂ ਦੀ ਨਿਕਲ ਕੇ ਗਈ, ਤਾਂ ਮੈਨੂੰ ਉਹੀ ਮੂਮੈਂਟ ਉਹਨੇ ਮੈਨੂੰ ਯਾਦ ਆ ਗਿਆ। ਫਿਰ ਮੈਂ ਬੱਚਿਆਂ ਨੂੰ ਦੱਸਣਾ ਸ਼ੁਰੂ ਕੀਤਾ ਕਿ ਜਿੱਦਾਂ ਆਪਣੇ ਅੰਦਰ ਕੋਈ ਧੱਬਾ ਪੈ ਜਾਏ, ਆਪਣੀ ਸ਼ਰਟ ਤੇ ਕੋਈ ਧੱਬਾ ਪੈ ਜਾਂਦਾ ਹੈ, ਤਾਂ ਆਪਾਂ ਉਹਨੂੰ ਸਾਫ਼ ਕਰਦੇ ਹਾਂ ਕਿ ਇਹਨੂੰ ਕੋਈ ਨਾ ਕੋਈ ਵਧੀਆ ਸਾਬਣ ਲਾਉਂਦੇ ਆ ਕਿ ਇਹ ਦਾਗ, ਮੇਰੀ ਬੜੀ ਸੋਹਣੀ ਡਰੈਸ ਹੈ, ਕਿ ਇਹ ਦਾਗ ਦੂਰ ਹੋ ਜਾਏ। ਤਾਂ ਜਦ ਸਾਡੇ ਦਿਲ ਦੇ ਉੱਪਰ ਉਹਦੇ ਧੱਬੇ ਪੈ ਜਾਂਦੇ ਆ ਜਿਹੜੇ ਅਸੀਂ ਖਾਂਦੇ ਆ, ਤਾਂ ਉਹ ਕਿੱਦਾਂ ਸਾਫ਼ ਹੋਣਗੇ? ਉਹ ਮੈਂ ਬੱਚਿਆਂ ਨੂੰ ਦੱਸਿਆ ਜਦ ਯੂਥ ਦੀ ਕਲਾਸ ਸੀ ਕਿ ਅਸੀਂ ਸ਼ਾਕਾਹਾਰੀ ਬਣੀਏ ਔਰ ਧਿਆਨ ਲਗਾਈਏ, ਤੁਸੀਂ ਦੇਖੋ ਤੁਹਾਨੂੰ ਇਹਦਾ ਰਿਜ਼ਲਟ ਕਿੰਨੀ ਜਲਦੀ ਮਿਲੂਗਾ। ਨੈਕਸਟ ਟਾਈਮ ਮੈਨੂੰ ਬੱਚੇ ਮਿਲੇ ਤਾਂ ਉਹਨਾਂ ਨੇ, ਉਹ ਬੱਚਿਆਂ ਨੇ ਵੀ ਛੱਡਤਾ। ਉਹ ਕਹਿੰਦੇ ਅੱਜ ਅਸੀਂ, ਉਹ ਮੈਨੂੰ ਦਾਦੀ ਕਹਿੰਦੇ ਆ, ਉਹ ਕਹਿੰਦੇ ਕਿ ਅੱਜ ਅਸੀਂ ਉਹ ਧਿਆਨ ਲਗਾਉਂਦੇ ਆ ਔਰ ਅਸੀਂ, ਸਾਡਾ ਮਨ ਹੀ ਨਹੀਂ ਕਰਦਾ ਉਸ ਚੀਜ਼ ਨੂੰ ਖਾਣ ਲਈ ਕਿ ਜਿਹੜੇ ਕਿ ਅਸੀਂ ਦਿਨ ਰਾਤ ਖਾਂਦੇ ਸੀ। ਸੋ ਮੈਂ ਮੈਨੂੰ ਸ਼ਾਕਾਹਾਰੀ ਬਣਨ ਦਾ ਜਿਹੜਾ ਅਨੁਭਵ ਸੀ ਇੰਨੇ ਸਾਲਾਂ ਦਾ, ਪੈਂਤੀ ਛੱਤੀ ਸਾਲ ਪੁਰਾਣਾ, ਉਹ ਇੱਥੇ ਆ ਕੇ ਫਿਰ ਯਾਦ ਆਇਆ।
ਮਤਲਬ ਤੁਸੀਂ ਅੱਜ ਸਾਡੇ ਸਾਰਿਆਂ ਨੂੰ ਇਹ ਮੈਸੇਜ ਦੇ ਰਹੇ ਹੋ ਕਿ ਨਹੀਂ ਮੈਟਰ ਕਰਦਾ ਆਪਾਂ ਕਿਸ ਉਮਰ 'ਚ ਆ, ਕਿਸ ਪੜਾਵ 'ਚ ਆ, ਅਸੀਂ ਕਦੀ ਵੀ ਕਿਸੇ ਵੇਲੇ ਵੀ ਸ਼ਾਕਾਹਾਰੀ ਹੋ ਸਕਦੇ ਹਾਂ ਤੇ ਆਪਣੀ ਆਤਮ ਗਲਾਨੀ ਨੂੰ ਭੁੱਲ ਕੇ ਜਦ ਆਪਾਂ ਧਿਆਨ ਕਰਨਾ ਸ਼ੁਰੂ ਕਰਦੇ ਹਾਂ ਤੇ ਸਾਡੇ ਜੀਵਨ ਦੇ ਸਾਰੇ ਦਾਗ ਧੱਬੇ ਮਿਟ ਜਾਂਦੇ ਨੇ ਤੇ ਸਾਡੀ ਪਿਓਰਿਟੀ ਵਿੱਚ ਆਤਮਾ ਸਾਫ਼ ਸਾਨੂੰ ਅਨੁਭਵ ਹੁੰਦੀ ਹੈ।
ਹਾਂ, ਕੋਈ ਮਿਟ ਜਾਂਦੇ, ਬਹੁਤ ਸਾਫ਼ ਅਨੁਭਵ ਹੁੰਦਾ ਹੈ।
Thank you aunty ਜੀ, ਤੁਸੀਂ ਸਾਡੇ ਨਾਲ, ਸਾਡੇ ਸਾਰਿਆਂ ਨਾਲ ਜੁੜੇ।
ਸ਼ੁਕਰੀਆ ਤੁਹਾਡਾ ਬਹੁਤ ਬਹੁਤ।
Thank you ਤੁਹਾਡੇ ਸਾਰਿਆਂ ਦਾ ਸਾਨੂੰ ਇੰਨਾ ਪਿਆਰ ਦੇਣ ਲਈ, ਸਾਡੀ ਪੂਰੀ ਵੀਡੀਓ ਨੂੰ ਐਂਡ ਤੱਕ ਸੁਣਨ ਲਈ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ P M C Punjabi YouTube channel ਨੂੰ ਸਬਸਕ੍ਰਾਈਬ ਕਰੋ ਤੇ ਇਹਨੂੰ ਆਪਣੇ ਸਾਰੇ ਦੋਸਤਾਂ ਨਾਲ, ਫੈਮਿਲੀ ਮੈਂਬਰਸ ਨਾਲ, ਨੀਅਰਸ ਨਾਲ, ਡੀਅਰਸ ਨਾਲ, ਫਾਰਸ ਨਾਲ, ਸਾਰਿਆਂ ਨਾਲ ਸ਼ੇਅਰ ਕਰੋ ਤਾਂ ਕਿ ਇਹ ਬਿਊਟੀਫੁਲ ਮੈਸੇਜੇਸ, ਇਹ ਲੋਕ ਕਲਿਆਣ ਦੇ ਪ੍ਰਚਾਰ ਨੂੰ ਆਪਾਂ ਪੂਰੀ ਦੁਨੀਆ ਵਿੱਚ ਫੈਲਾਈਏ। ਤੁਹਾਡੇ ਸੰਗੀ ਸਾਥੀ ਜਿਹੜੇ ਬਾਹਰ ਦੇ ਦੇਸ਼ਾਂ 'ਚ ਬੈਠੇ ਨੇ ਔਰ ਜਿਹੜੇ ਪੰਜਾਬੀ ਭਾਸ਼ਾ ਨੂੰ ਬੋਲਦੇ ਨੇ ਜਾਂ ਸਮਝਦੇ ਨੇ, ਉਹ ਸਾਰਿਆਂ ਨਾਲ ਇਹ ਵੀਡੀਓ ਨੂੰ ਸਾਂਝਾ ਕਰੋ ਤੇ ਇਸ ਲੋਕ ਕਲਿਆਣ ਨੂੰ ਆਪਾਂ ਜਿੰਨਾ ਸੰਚਾਰ ਕਰ ਸਕਦੇ ਹਾਂ ਓਨਾ ਆਪਾਂ ਕਰੀਏ ਤੇ ਆਪਾਂ ਸਾਰੇ ਰਲ ਮਿਲ ਕੇ ਧਿਆਨ ਕਰੀਏ। Thank you, thank you, thank.